ਮਾਰਕੀਟ ਦੇ ਵਿੱਚ ਚੱਲ ਰਹੇ ਸਪਾ ਸੈਂਟਰ ਦੇ ਵਿੱਚ ਪੁਲਿਸ ਨੇ ਅਚਾਨਕ ਰੇਡ ਮਾਰ ਲਈ ਤੇ ਇਸ ਤੋਂ ਬਾਅਦ ਸੈਂਟਰ ਦੇ ਵਿੱਚੋਂ ਦੋ ਕੁੜੀਆਂ ਗ੍ਰਿਫਤਾਰ ਕੀਤੀਆਂ ਗਈਆਂ ਨੇ ਤੇ ਇੱਕ ਸੈਂਟਰ ਦਾ ਮੈਨੇਜਰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮਾਮਲਾ ਬਠਿੰਡਾ ਦੀ ਪੁੱਡਾ ਮਾਰਕੀਟ ਦੇ ਵਿੱਚ ਚੱਲ ਰਹੇ ਇੱਕ ਸਪਾ ਸੈਂਟਰ ਦਾ ਹੈ, ਜਿੱਥੇ ਕਿ ਪੁਲਿਸ ਨੇ ਰੇਡ ਕਰਕੇ ਇਹਨਾਂ ਤਿੰਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਪੁਲਿਸ ਅਧਿਕਾਰੀ ਦੇ ਮੁਤਾਬਿਕ ਲੰਬੇ ਸਮੇਂ ਤੋਂ ਸਪਾ ਸੈਂਟਰ ਦੇ ਵਿੱਚ ਗੈਰ ਕਾਨੂੰਨੀ ਧੰਦੇ ਬਾਰੇ ਸੂਚਨਾਵਾਂ ਉਹਨਾਂ ਨੂੰ ਮਿਲ ਰਹੀਆਂ ਸੀ ਤੇ ਇਸ ਤੋਂ ਬਾਅਦ ਹੀ ਉਹਨਾਂ ਵੱਲੋਂ ਸ਼ੱਕ ਦੇ ਆਧਾਰ ਤੇ ਇਹ ਰੇਡ ਕੀਤੀ ਗਈ ਹੈ ਤੇ ਇੱਥੋਂ ਦੋ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਾਲ ਹੀ ਇਸ ਸੈਂਟਰ ਦੇ ਮੈਨੇਜਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਕੁਝ ਸਮੇਂ ਤੋਂ ਜਿਹੜਾ ਹੈਗਾ ਜ਼ੁਬਾਨੀ ਤੌਰ ਤੇ ਕੰਪਲੇਂਟਸ ਮਿਲ ਰਹੀਆਂ ਸੀ ਕਿ ਗ੍ਰੇਸ ਨਾਂ ਦਾ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਜਿਹੜਾ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਤੇ ਜਿਹੜਾ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਜਿਹੜਾ ਹੈਗਾ ਇੱਥੇ ਚੈਕਿੰਗ ਕੀਤੀ ਗਈ ਹੈ, ਜੋ ਕਿ ਜਿਹੜੇ ਹੈਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੇਹ ਵਪਾਰ ਜਿਹੜਾ ਸਪਾ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਉਹ ਸਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੈ ਸਹੀ ਹੋਈ ਤੇ ਸਾਡੇ ਵੱਲੋਂ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਤੇ ਮੌਕੇ ਤੇ ਜਿਹੜੀਆਂ ਦੋ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਹੈਗੀਆਂ, ਜਿਨ੍ਹਾਂ ਦੇ ਇਨਫੋਰਮੇਸ਼ਨ ਦੇ ਆਧਾਰ ਤੇ ਅਤੇ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ FIR register ਕੀਤੀ ਜਾ ਰਹੀ ਹੈ। ਤੇ ਇਸ ਵਿੱਚ ਜਿਹੜਾ ਹੁਣ ਤੱਕ ਜਿਹੜਾ ਇੱਕ ਵਿਅਕਤੀ ਜੋ ਮੈਨੇਜਰ ਆ, ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਜੋ ਵੀ ਅੱਗੇ ਕੋਈ ਹੋਰ ਵੀ ਕਿਸੇ ਦਾ ਜਿਹੜਾ ਹੈਗਾ ਰੋਲ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਟੋਟਲ ਕਿੰਨੇ ਹੁਣ ਹਿਰਾਸਤ ਲਏ?
ਹੁਣ ਤੱਕ ਜਿਹੜਾ ਇੱਕ ਜਿਹੜਾ ਹੈਗਾ ਅਸੀਂ ਇੱਕ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਦੋ ਜਿਹੜੀਆਂ ਵਿਕਟਮ ਦਾ ਮੌਕੇ ਤੋਂ ਰਿਕਵਰ ਹੋਈ।
ਇਹ ਲੋਕਲ ਹੀ ਹੈ ਜਾਂ ਕੋਈ ਬਾਹਰ ਦੇ ਹੈ ਜੀ?
ਇਹ ਲੋਕਲ ਹੀ ਹੈਗੇ ਜਿਹੜੇ ਹੈਗੇ ਇੰਡੀਅਨ ਹੀ ਹੈਗੇ ਤੇ ਬਾਕੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਜਾਂ ਇਨਵੈਸਟੀਗੇਸ਼ਨ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ।
ਪਿਛਲੇ ਦਿਨੀ ਵੀ ਥੋੜੀ ਦੂਰੀ ਤੇ ਹੀ ਰੇਡ ਕੀਤੀ ਗਈ ਸੀ, ਉੱਥੇ ਵੀ ਇਸ ਤਰ੍ਹਾਂ ਦੇ ਹੁੱਕੇ ਬਾਰ ਫੜੇ ਗਏ ਸੀ। ਲੱਗਦਾ ਲਗਾਤਾਰ ਰੇਡ ਵੀ ਕੀਤੀ ਜਾਂਦੀ ਹੈ, ਪਰ ਜਿਹੜਾ ਇਹ ਅਨਲੀਗਲ ਐਕਟੀਵਿਟੀ ਉਹ ਚੱਲਦੀਆਂ ਰਹਿੰਦੀਆਂ।
ਜੋ ਵੀ ਜਿਹੜਾ ਹੈਗਾ ਸਾਡੇ ਵੱਲੋਂ ਟਾਈਮ ਟੂ ਟਾਈਮ ਜਿਹੜਾ ਹੈਗਾ ਜਿਹੜਾ ਆਪਦੇ ਜਿਹੜਾ ਸੀਕ੍ਰੇਟ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਚੈਕਿੰਗ ਕਰਕੇ ਜਿਹੜੇ ਹੈਗੇ ਜੋ ਵੀ ਗਲਤ ਐਕਟੀਵਿਟੀਜ਼ ਨੂੰ ਅੰਜਾਮ ਦੇ ਰਹੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।